ਦਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ Manpreet Brar vlog ਤੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹੋਰ ਦੱਸੋ ਤੁਸੀਂ ਕਿਵੇਂ? ਹੋਪ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਤੰਦਰੁਸਤ ਹੋਵੋਗੇ। ਤੇ ਲਓ ਜੀ, ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਆਪਾਂ ਔਲਿਆਂ ਦੀ ਰੈਸਪੀ ਦਵਾਂਗੇ। ਔਲਿਆਂ ਦਾ ਪਾਵਾਂਗੇ ਅਚਾਰ ਤੇ ਕਿੰਨੇ ਪ੍ਰਕਾਰ ਨਾਲ ਪਾਵਾਂਗੇ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿੰਨੇ ਪ੍ਰਕਾਰ ਨਾਲ ਪਾਵਾਂਗੇ। ਤੇ ਆਹ ਹੈਗੀ ਔਲੇ। ਔਲੇ ਆਪਾਂ ਸਾਫ਼ ਕਰ ਲਏ ਸੀ ਕਿਉਂਕਿ ਕਈ ਵਾਰ ਔਲੇ ਆਪਾਂ ਝਾੜਦੇ ਆ ਨਾ, ਫਿਰ ਉਹ ਦਾਗੇ ਜਿਹੇ ਹੋ ਜਾਂਦੇ ਨੇ। ਉਹਦੇ ਕਰਕੇ ਇਹਨਾਂ ਨੂੰ ਮੈਂ ਕਲੀਨ ਵਗੈਰਾ ਕਰਕੇ ਚੰਗੀ ਤਰ੍ਹਾਂ ਸੁਕਾ ਲਿਆ ਸੀ। ਸੋ ਹੁਣ ਆਪਾਂ ਇਹਨਾਂ ਦੀ ਰੈਸਪੀ ਨੂੰ ਕਰਦੇ ਹਾਂ ਅੱਗੇ ਸਟਾਰਟ। ਤੇ ਜੇਕਰ ਕੋਈ ਸਾਡੇ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ ਤੁਹਾਨੂੰ ਮੇਰੀ ਰੈਸਪੀ ਜਾਂ ਕਿੱਦਾਂ ਦੀ ਲੱਗੀ। ਤੇ ਚਲੋ ਜੀ, ਅੱਜ ਆਪਾਂ ਹੁਣ ਕਰਦੇ ਹਾਂ ਸਟਾਰਟ ਇਹਨਾਂ ਨੂੰ। ਤੇ ਲਓ ਜੀ, ਇਹ ਆਪਾਂ ਲੈ ਲਿਆ ਪਾਣੀ। ਪਾਣੀ ਨੂੰ ਧਰਾਂਗੇ ਗਰਮ। ਲਓ ਜੀ, ਪਾਣੀ ਨੂੰ ਕਰਾਂਗੇ ਗਰਮ ਤੇ ਇਹਦੇ ਵਿੱਚ ਜਦੋਂ ਗਰਮ ਹੋ ਗਿਆ ਉਦੋਂ ਆਪਾਂ ਇਹਦੇ ਵਿੱਚ ਆਵਲੇ ਪਾ ਦਾਂਗੇ ਮਤਲਬ, ਠੀਕ ਹੈ ਜੀ। ਲਓ ਜੀ, ਪਾਣੀ ਹੋ ਗਿਆ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਔਲੇ। ਲਓ ਜੀ, ਇੰਨੇ ਕੁ ਔਲੇ ਦਾ ਆਪਾਂ ਪਾਵਾਂਗੇ ਉਬਾਲ ਕੇ ਅਚਾਰ, ਉਹ ਦਿਖਾਵਾਂਗੇ ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ। ਹੁਣ ਇਹ ਉਬਲਣ ਲਈ ਛੱਡ ਦਿੱਤੇ ਆਪਾਂ ਤੇ ਇਸ ਤੋਂ ਬਾਅਦ ਆਪਾਂ ਦੇਖਦੇ ਹਾਂ ਇਹਨਾਂ ਨੂੰ। ਇਹਦੇ 'ਚ ਨਮਕ ਪਾਵਾਂਗੇ ਆਪਾਂ। ਇਹਨਾਂ ਔਲਿਆਂ ਦੇ ਵਿੱਚ ਆਪਾਂ ਨਮਕ ਪਾਵਾਂਗੇ, ਨਾਲ ਹੀ ਹਲਦੀ ਪਾਵਾਂਗੇ। ਲਓ ਜੀ, ਹੁਣ ਇਹਨੂੰ ਆਪਾਂ ਮਿਕਸ ਕਰ ਦਾਂਗੇ ਤੇ ਇਹਨਾਂ ਨੂੰ 10 ਤੋਂ 15 ਮਿੰਟ ਦੇ ਲਈ ਜਿਹੜੇ ਇਹ ਔਲੇ ਆ ਇਹਨਾਂ ਨੂੰ ਆਪਾਂ ਪਾਣੀ ਦੇ ਵਿੱਚ ਉਬਾਲਾਂਗੇ 10 ਤੋਂ 15 ਮਿੰਟ। 10 ਤੋਂ 15 ਮਿੰਟ ਦੇ ਬਾਅਦ ਆਪਾਂ ਤੁਹਾਨੂੰ ਰੈਸਪੀ ਅੱਗੇ ਦੱਸਾਂਗੇ। ਜਿਹੜੇ ਔਲੇ ਸੀ ਆਪਾਂ ਇਹਨਾਂ ਨੂੰ 10 ਤੋਂ 15 ਮਿੰਟ ਉਬਾਲ ਲਿਆ, ਹੁਣ ਇਹਨਾਂ ਨੂੰ ਪਾਣੀ ਲਈ ਛਾਣ ਕੇ ਲਿਆਉਂਦੇ ਮੈਂ। ਲਓ ਜੀ, ਜਿਹੜੇ ਆਪਾਂ ਔਲੇ ਸੀ ਇਹਨਾਂ ਨੂੰ ਛਾਣ ਕੇ ਲਿਆਂਦਾ, ਦੇਖੋ ਇਸ ਤਰ੍ਹਾਂ ਦੇ ਬਣ ਗਏ ਨੇ। ਇਹਨਾਂ ਨੂੰ ਇੱਕ ਆਪਾਂ ਇਸ ਤਰ੍ਹਾਂ ਕੱਢ ਲਾਂਗੇ। ਲਓ ਜੀ, ਦੇਖੋ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਕੱਢ ਲਿਆ ਤੇ ਤੁਸੀਂ ਦੇਖੋਗੇ ਨਾ, ਇਹਨੂੰ ਇਸ ਤਰ੍ਹਾਂ ਪ੍ਰੈਸ ਕਰੋਗੇ ਤੇ ਇਹਦੇ ਟੁਕੜੇ ਆਪੇ ਨਿਕਲ ਜਾਣਗੇ ਤੁਹਾਨੂੰ। ਗਰਮ ਹੀ ਬਹੁਤ ਹੈ ਇਹ ਤਾਂ, ਹਜੇ ਗਰਮ ਜ਼ਿਆਦਾ ਨੇ ਥੋੜੇ ਜਿਹੇ। ਤੇ ਤੁਸੀਂ ਇਸ ਤਰ੍ਹਾਂ ਪ੍ਰੈਸ ਕਰੋਗੇ ਗਿੱਟਕ ਨੂੰ ਹੀ ਐਂ ਤੇ ਸਾਰੀ ਇਹਦੀ ਜਿਹੜੀਆਂ ਫਾੜੀਆਂ ਨੇ ਅਲੱਗ-ਅਲੱਗ ਹੋ ਜਾਣਗੀਆਂ। ਇਹਨੂੰ ਆਪਾਂ ਫਾੜੀਆਂ ਦੇ ਵਿੱਚ ਕਰਨਾ ਹੈਗਾ। ਫਾੜੀਆਂ ਦੇ ਵਿੱਚ ਆਪਾਂ ਪਾਵਾਂਗੇ ਅਚਾਰ ਇਹਦਾ। ਜਿੱਦਾਂ ਇੱਧਰ ਵੇਖੋ, ਗਰਮੀ ਬੜਾ। ਇੱਧਰੋਂ ਨਾ ਜਿਵੇਂ ਆ ਗਿਟਕਾ, ਗਿਟਕ ਨੂੰ ਗਿਟਕ ਨਾਲ ਫੜ ਲੈਂਦੇ ਆ ਕਰਕੇ ਤੇ ਐਂ ਖੁੱਲ ਜਾਂਦਾ। ਦੇਖੋ ਖੁੱਲਦਾ, ਇੱਦਾਂ ਖੁੱਲ ਜਾਂਦਾ।
ਲਓ ਜੀ, ਇਹਨਾਂ ਨੂੰ ਜਿਹੜੇ ਆਪਾਂ ਤੁਹਾਡੇ ਸਾਹਮਣੇ ਔਲੇ ਸੀ, ਇਹਨਾਂ ਨੂੰ ਮਤਲਬ ਕਰਕੇ ਤੇ ਉਦੋਂ ਬਾਅਦ ਇਹਨਾਂ ਨੂੰ ਅਲੱਗ-ਅਲੱਗ ਕਰਕੇ ਮੈਂ ਹਵਾ ਲਵਾ ਲਈ ਆ, ਕਿਉਂਕਿ ਇਹਦੇ ਸਿੱਲਾਪਨ ਕਰਕੇ ਜਿਹੜਾ ਆਪਣਾ ਅਚਾਰ ਆ ਉਹ ਛੇਤੀ ਖਰਾਬ ਹੁੰਦਾ, ਸਿੱਲਾ ਨਹੀਂ ਹੋਣਾ ਚਾਹੀਦਾ, ਹਨਾ। ਸੋ ਇਸ ਕਰਕੇ ਇਹਨੂੰ ਹਵਾ ਵਗੈਰਾ ਲੱਗ ਗਈ ਆ, ਕਾਫੀ ਟਾਈਮ ਹੋ ਗਿਆ ਇਹਨੂੰ ਹਵਾ ਲੱਗੀ ਨੂੰ। ਤੇ ਹੁਣ ਆਪਾਂ ਤਿਆਰ ਕਰਦੇ ਇਹਦਾ ਜੀ। ਕੜਾਹੀ ਲੈ ਲਈ, ਹੁਣ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ। ਲਓ ਜੀ, ਇਹਦੇ 'ਚ ਆਪਾਂ ਹੁਣ ਤੇਲ ਪਾ ਲਾਂਗੇ। ਲਓ ਜੀ, ਇੱਧਰ ਤੇਲ ਹੋ ਗਿਆ ਗਰਮ ਤੇ ਨਾਲ ਦੀ ਨਾਲ ਜਿਹੜੇ ਆਪਾਂ ਸੁਕਾ ਕੇ ਰੱਖੇ ਹੋਏ ਨੇ ਔਲੇ, ਇਹਨਾਂ ਨੂੰ ਵਿੱਚ ਪਾ ਦਾਂਗੇ। ਲਓ ਜੀ, ਔਲੇ ਦੇ ਨਾਲ ਹੀ ਆਪਾਂ ਪਾਵਾਂਗੇ ਜਿਹੜੇ ਮਸਾਲੇ ਪਾਉਣੇ ਆਪਾਂ। ਮਸਾਲਿਆਂ ਦੇ ਵਿੱਚ ਪਾਵਾਂਗੇ ਆਪਾਂ ਨਮਕ, ਪਹਿਲਾਂ ਵੀ ਪਾਇਆ ਸੀ, ਨਮਕ, ਮਿਰਚ, ਹਲਦੀ। ਨਮਕ, ਮਿਰਚ ਤੇ ਹਲਦੀ ਪਾ ਲਈ ਆਪਾਂ। ਇਸ ਤਰ੍ਹਾਂ ਬਣਾਇਆ ਅਚਾਰ ਨਾ ਤਾਂ ਖਰਾਬ ਹੁੰਦਾ, ਨਾਲੇ ਸਵਾਦ ਬਹੁਤ ਲੱਗਦਾ। ਲਓ ਜੀ, ਨਾਲ ਹੀ ਆ ਤੁਸੀਂ ਮੇਰਾ ਮਸਾਲੇ ਦਾ ਦੇਖਿਆ ਨਹੀਂ ਹੋਇਆ, ਮੈਂ ਮਸਾਲਾ ਤਿਆਰ ਕਰਿਆ ਹੋਇਆ ਸਪੈਸ਼ਲ ਜਿਵੇਂ, ਇੱਕ ਮਿੰਟ ਜੀ। ਇਹ ਮੇਰਾ ਮਸਾਲਾ ਸਪੈਸ਼ਲ ਮੈਂ ਤਿਆਰ ਕਰਿਆ ਹੋਇਆ, ਜਦੋਂ ਮੈਂ ਅਚਾਰ ਵਗੈਰਾ ਬਣਾਉਂਦੀ ਉਦੋਂ ਇਹ ਇਕੱਲਾ ਉਦੋਂ ਹੀ ਵਰਤਦੀ ਹਾਂ ਮੈਂ। ਇਹਦੀ ਰੈਸਪੀ ਵੀ ਤੁਹਾਨੂੰ ਛੇਤੀ ਦੇਵਾਂਗੇ। ਇੱਕ ਚਮਚੇ ਦੇ ਕਰੀਬ ਪਾਵਾਂਗੇ ਇਹ ਬਹੁਤ ਟੇਸਟ ਵਧੀਆ ਬਣ ਜਾਂਦਾ ਇਹਦੇ ਨਾਲ। ਲਓ ਜੀ, 2 ਕੁ ਮਿੰਟ ਦਾ ਸੇਕ ਲਵਾਵਾਂਗੇ। ਇਸ ਤਰ੍ਹਾਂ ਬਣਿਆ ਅਚਾਰ ਵੀ ਬਹੁਤ ਟੇਸਟੀ ਬਣਦਾ ਫਾੜੀਆਂ ਦੇ ਵਿੱਚ ਨਾਲੇ, ਕਿਉਂਕਿ ਜਦੋਂ ਆਪਣੀ ਫਾੜੀ ਦੇ ਵਿੱਚ ਜਿਹੜਾ ਆਪਣਾ ਔਲਾ ਹੁੰਦਾ, ਇਹਦੇ ਵਿੱਚ ਜਦੋਂ ਸਿੱਲ ਰਹਿ ਜਾਂਦੀ, ਆਪਾਂ ਧੋਂਦੇ ਹਾਂ ਉਹਨੂੰ ਚੰਗੀ ਤਰ੍ਹਾਂ, ਸੁਕਾਉਂਦੇ ਨਹੀਂ, ਧੁੱਪ ਨਹੀਂ ਲਾਉਂਦੇ, ਤਾਂ ਜਿਹੜੀ ਵਿੱਚੋਂ ਗਿੜਕ ਹੁੰਦੀ, ਉਹ ਜਿਹੜੀ ਆਪਣੀ ਗਿੜਕਾ ਵਿੱਚੋਂ ਉਹ ਉੱਲੀ ਫੜਦੀ, ਸਭ ਤੋਂ ਪਹਿਲਾਂ ਉੱਲੀ ਨੂੰ ਗਿੜਕ ਲੱਗਣੀ ਸਟਾਰਟ ਹੁੰਦੀ ਹੈ। ਸੋ ਇਸ ਤਰ੍ਹਾਂ ਬਹੁਤ ਵਧੀਆ ਰਹਿੰਦਾ ਅਚਾਰ, ਇਸ ਤਰ੍ਹਾਂ ਪਾਓ ਤੁਸੀਂ ਜੇ ਕਦੇ ਨਹੀਂ ਪਾਇਆ ਤਾਂ। ਸਾਬਤੇ ਔਲਿਆਂ ਨਾਲ ਵੀ ਪਾ ਸਕਦੇ ਆ ਤੇ ਇਸ ਤਰ੍ਹਾਂ ਦੇ ਨਾਲ ਤਾਂ ਉੱਲੀ ਛੇਤੀ ਨਹੀਂ ਲੱਗਦੀ, ਕਿਉਂਕਿ ਗਿਟਕ ਨਿਕਲ ਗਈ ਆਪਣੀ ਤੇ ਅਚਾਰ ਕਾਫੀ ਟੇਸਟੀ ਬਣਦਾ। ਲਓ ਜੀ, ਇੱਕ ਤਾਂ ਪਹਿਲੀ ਤਰ੍ਹਾਂ ਨਾਲ ਆਪਾਂ ਇਸ ਤਰ੍ਹਾਂ ਬਣਾਏ, ਇਹਨੂੰ ਇੱਕ ਭਾਂਡੇ 'ਚ ਕੱਢ ਲੈਣਾ, ਠੰਡਾ ਹੋਣ ਤੋਂ ਬਾਅਦ ਕੰਟੇਨਰ 'ਚ ਪਾਵਾਂਗੇ। ਲਓ ਜੀ, ਇਹ ਆਪਾਂ ਇਸ ਭਾਂਡੇ 'ਚ ਕੱਢ ਲਿਆ, ਜਦੋਂ ਇਹ ਠੰਡਾ ਹੋ ਗਿਆ ਇਹਨੂੰ ਕੰਟੇਨਰ 'ਚ ਪਾਵਾਂਗੇ। ਤੇ ਹੁਣ ਦੂਸਰੇ ਤਰ੍ਹਾਂ ਨਾਲ ਬਣਾਵਾਂਗੇ ਆਪਾਂ। ਹੁਣ ਦੂਸਰੀ ਪ੍ਰਕਾਰ ਨਾਲ ਬਣਾਉਣ ਲੱਗੇ ਹਾਂ ਜੀ ਆਪਾਂ। ਤੇਲ ਪਾਵਾਂਗੇ ਪਹਿਲਾਂ ਆਪਾਂ ਇਹਦੇ 'ਚ। ਲਓ ਜੀ, ਤੇਲ ਪਾਤਾ, ਤੇਲ ਗਰਮ ਹੁੰਦਾ ਉਦੋਂ ਤੱਕ ਆਪਾਂ ਜਿਹੜੇ ਆ ਔਲੇ ਪਏ ਦੇਖੋ ਇੱਧਰ, ਇਹਨਾਂ ਨੂੰ ਕੱਟ ਲਗਾ ਲਾਂਗੇ ਆਪਾਂ। ਇਸ ਤਰ੍ਹਾਂ ਕੱਟ ਲਗਾਵਾਂਗੇ, ਇਸ ਤਰ੍ਹਾਂ, ਠੀਕ ਹੈ ਜੀ। ਜਿੰਨੇ ਔਲਿਆਂ ਦਾ ਤੁਸੀਂ ਅਚਾਰ ਪਾਉਣਾ, ਓਨੇ ਦੇ ਵਿੱਚ ਕੱਟ ਲਗਾ ਲਓ ਤੁਸੀਂ, ਠੀਕ ਹੈ ਜੀ।
ਇਹ ਜਿਹੜਾ ਮੇਰਾ ਮਸਾਲਾ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਮਸਾਲੇ ਦੇ ਆਲ ਓਵਰ ਇੱਕ ਇੱਕ ਚੀਜ਼ ਪਾਈ ਹੋਈ ਆ। ਤੁਹਾਨੂੰ ਐਕਸਟਰਾ ਕੁੱਟ ਕੇ ਚੀਜ਼ ਪਾਉਣ ਦੀ ਲੋੜ ਨਹੀਂ। ਜਿਵੇਂ ਕਹੀਏ ਤੁਸੀਂ ਕਹੋਗੇ ਅਲੱਗ ਤੌਰ 'ਤੇ ਤੁਹਾਨੂੰ ਕੋਈ ਚੀਜ਼ ਕੁੱਟ ਕੇ ਪਾਣੀ ਪਊ, ਕਾਲੀ ਮਿਰਚ ਜਾਂ ਕੋਈ ਹੋਰ ਜਿਹੜਾ ਮਸਾਲਾ ਅਚਾਰ ਦੇ ਵਿੱਚ ਯੂਜ਼ ਕਰਦੇ ਆ, ਹਰ ਇੱਕ ਤਰ੍ਹਾਂ ਦਾ ਮਸਾਲਾ ਇਹਦੇ ਵਿੱਚ ਪਾ ਕੇ ਆਪਾਂ ਜਿਹੜਾ ਮਿਕਸਰ ਇੱਕ ਪਾਊਡਰ ਤਿਆਰ ਕਰਿਆ ਹੋਇਆ। ਠੀਕ ਹੈ ਜੀ, ਇੱਕ ਚਮਚਾ ਪਾਉਂਦੇ ਹੁੰਦੇ ਆਪਾਂ ਬਸ, ਕਾਫੀ ਟੇਸਟ ਇਹਦੇ ਨਾਲ ਲਾਜਵਾਬ ਹੋ ਜਾਂਦਾ ਅਚਾਰ ਦਾ। ਲਓ ਜੀ, ਇਸੇ ਤਰ੍ਹਾਂ ਬਸ ਉਧਰ ਤੇਲ ਗਰਮ ਹੋ ਰਿਹਾ, ਆਪਾਂ ਓਨਾ ਚਿਰ ਇਹਦਾ ਕਰ ਲੈਂਦੇ ਬਸ ਕੱਟ ਲਗਾ ਕੇ। ਕਾਫੀ ਜ਼ਿਆਦਾ ਟੇਸਟੀ ਬਣਦਾ ਹੈਗਾ। ਮੈਂ ਸੋਚਿਆ ਕਿਉਂ ਨਾ ਤੁਹਾਡੇ ਨਾਲ ਦੋ ਤਿੰਨ ਪ੍ਰਕਾਰ ਦੇ ਨਾਲ ਜਿਵੇਂ ਅਚਾਰ ਆਪਾਂ ਪਾਉਂਦੇ ਆ ਉਵੇਂ ਸ਼ੇਅਰ ਕਰੀਏ ਤੁਹਾਡੇ ਨਾਲ। ਤੇ ਅੱਜ ਆਪਾਂ ਹੁਣ ਦੂਜੀ ਪ੍ਰਕਾਰ ਦੇ ਨਾਲ ਸ਼ੁਰੂ ਕਰਨ ਲੱਗੇ ਆ। ਪਹਿਲੇ ਪ੍ਰਕਾਰ ਨਾਲ ਤੁਹਾਡੇ ਸਾਹਮਣੇ ਪਿਆ, ਫਾੜੀਆਂ ਵਾਲਾ ਤਿਆਰ ਕੀਤਾ ਆਪਾਂ ਅਚਾਰ। ਹੁਣ ਆਪਾਂ ਦੂਸਰੇ ਤਰੀਕੇ ਨਾਲ ਤਿਆਰ ਕਰਾਂਗੇ। ਇਸ ਪ੍ਰਕਾਰ ਨਾਲ ਤੇਲ ਆਪਾਂ ਇੱਧਰੋਂ ਧਰਿਆ ਹੋਇਆ ਜੀ, ਤੇ ਇੱਧਰ ਆਪਾਂ ਤੁਸੀਂ ਦੇਖ ਸਕਦੇ ਹੋ, ਇੱਧਰ ਆਪਾਂ ਜਿਹੜੇ ਔਲੇ ਆ ਉਹਨਾਂ ਨੂੰ ਕੱਟ ਲਗਾ ਰਹੇ ਹਾਂ। ਤੇ ਤਿੰਨ ਪ੍ਰਕਾਰ ਨਾਲ ਬਣਾ ਕੇ ਦਿਖਾਉਂਗੀ ਤੁਹਾਨੂੰ ਮੈਂ ਅੱਜ ਅਚਾਰ ਔਲੇ ਦਾ। ਤੇ ਤੁਸੀਂ ਜਿਹੜਾ ਤੁਹਾਨੂੰ ਤਰੀਕਾ ਸੌਖਾ ਲੱਗਦਾ, ਤੁਸੀਂ ਉਸ ਤਰੀਕੇ ਨਾਲ ਪਾ ਸਕਦੇ ਹੋ। ਪਰ ਜਿਹੜਾ ਪਹਿਲੇ ਨੰਬਰ 'ਤੇ ਤਰੀਕਾ ਤੁਹਾਨੂੰ ਦੱਸਿਆ, ਇਹ ਸਭ ਤੋਂ ਬੈਸਟ ਹੈ, ਕਿਉਂਕਿ ਉੱਲੀ ਰਹਿਤ ਹੋ ਜਾਂਦਾ, ਕਿਉਂਕਿ ਜਿਹੜੀ ਉੱਲੀ ਆਪਣੀ ਹਮੇਸ਼ਾ ਗਿਟਕ ਤੋਂ ਸਟਾਰਟ ਹੁੰਦੀ ਹੈ, ਅੰਦਰੋਂ ਉੱਲੀ ਸਟਾਰਟ ਹੋ ਜਾਂਦੀ। ਜਦੋਂ ਸਿੱਲਾਪਨ ਰਹਿ ਜਾਂਦਾ ਆਪਣੇ ਔਲੇ ਨੂੰ, ਤਾਂ ਜਿਹੜੀ ਉੱਲੀ ਅੰਦਰੋਂ ਲੱਗਣੀ ਸਟਾਰਟ ਹੁੰਦੀ ਹੈ ਤੇ ਆਪਣਾ ਸਾਰਾ ਔਲਾ ਜਿਹੜਾ ਦਾ ਅਚਾਰ ਆ ਜਿਹੜਾ ਖਰਾਬ ਹੋ ਜਾਂਦਾ ਜੀ। ਲਓ ਜੀ, ਹੁਣ ਤਰੀਕਾ ਦੂਸਰੇ ਦੇ ਵਿੱਚ ਆਪਾਂ ਕੀ ਕਰਾਂਗੇ, ਤੇਲ ਆਪਾਂ ਕਾਫੀ ਸਾਰਾ ਲੈ ਲਿਆ, ਇਹਦੇ ਵਿੱਚ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਔਲੇ ਪਾ ਦਾਂਗੇ ਜਿਨ੍ਹਾਂ 'ਚ ਕੱਟ ਲੱਗੇ ਹੋਏ। ਇਹਨਾਂ ਔਲਿਆਂ ਨੂੰ 10 ਤੋਂ 15 ਮਿੰਟ ਆਪਾਂ ਸਟੀਮ ਕਰਾਂਗੇ। ਲਓ ਜੀ, ਜਿਹੜੇ ਔਲੇ ਆਪਣੇ ਬਿਲਕੁਲ ਰੈਡੀ ਹੋ ਗਏ ਨੇ ਅਚਾਰ ਦੇ ਲਈ, ਸੇਕ ਲੱਗ ਗਿਆ ਇਹਨਾਂ ਨੂੰ। ਹੁਣ ਇਹਨਾਂ ਨੂੰ ਬਾਹਰ ਕੱਢ ਲਾਂਗੇ ਆਪਾਂ। ਇਹਨਾਂ ਔਲਿਆਂ ਨੂੰ ਆਪਾਂ ਬਾਹਰ ਕੱਢਾਂਗੇ। ਦੇਖੋ ਇੱਧਰ, ਇਸ ਪ੍ਰਕਾਰ ਤੁਸੀਂ ਇਹਨਾਂ ਔਲਿਆਂ ਨੂੰ ਬਾਹਰ ਕੱਢ ਲਓ। ਠੀਕ ਹੈ ਜੀ। ਲਓ ਜੀ, ਹੁਣ ਇਹਦੇ ਵਿੱਚ ਆਪਾਂ ਕੀ ਕਰਾਂਗੇ, ਮਸਾਲੇ ਪਾਣੇ ਜਿਹੜੇ ਉਹ ਪਾਵਾਂਗੇ ਆਪਾਂ। ਸਭ ਤੋਂ ਪਹਿਲਾਂ ਆਪਣਾ ਜਿਹੜਾ ਮਸਾਲਾ ਤੁਹਾਨੂੰ ਪਤਾ ਹੀ ਹੈ ਇੱਧਰ, ਸਭ ਤੋਂ ਪਹਿਲਾਂ ਮਸਾਲਾ ਤੁਹਾਨੂੰ ਪਤਾ ਹੀ ਕਿਹੜਾ ਪਾਵਾਂਗੇ ਆਪਾਂ, ਜਿਹੜਾ ਆਪਾਂ ਤਿਆਰ ਕਰਿਆ ਹੋਇਆ ਉਹ ਪਾਵਾਂਗੇ। ਠੀਕ ਹੈ ਜੀ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਮਸਾਲਾ ਪਾਤਾ ਇਹ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਜੀ ਨਮਕ। ਲਓ ਜੀ, ਇਹਦੇ ਵਿੱਚ ਪਾਵਾਂਗੇ ਨਮਕ, ਨਾਲ ਹੀ ਪਾਵਾਂਗੇ ਇਹਦੇ ਵਿੱਚ ਲਾਲ ਮਿਰਚ, ਨਾਲ ਹੀ ਪਾਵਾਂਗੇ ਥੋੜ੍ਹੀ ਜਿਹੀ ਹਲਦੀ। ਇਹ ਸਾਰੇ ਆਪਾਂ ਅਚਾਰ ਨੂੰ ਕਰਾਂਗੇ ਮਿਕਸ।
ਇਸ ਤਰ੍ਹਾਂ ਬਣਿਆ ਅਚਾਰ ਬਹੁਤ ਟੇਸਟੀ ਬਣਦਾ, ਜਿਨ੍ਹਾਂ ਨੇ ਕਦੇ ਨਹੀਂ ਟਰਾਈ ਕੀਤਾ, ਟਰਾਈ ਕਰਿਓ ਜੀ ਤੁਸੀਂ ਜ਼ਰੂਰ। ਇਹ ਅਚਾਰ ਸਾਰੇ ਠੰਡੇ ਹੋਣ ਤੋਂ ਬਾਅਦ ਦੇਖੋ, ਇੱਥੋਂ ਪਤਾ ਲੱਗਦਾ ਕਿ ਆਪਣਾ ਅਚਾਰ ਬਿਲਕੁਲ ਰੈਡੀ ਹੈ। ਦੇਖੋ, ਇਹ ਅਚਾਰ ਆਪਾਂ ਤੁਰੰਤ ਵੀ ਖਾ ਸਕਦੇ, ਇਹ ਨਹੀਂਗਾ ਕਿ ਅਚਾਰ ਜਿਵੇਂ ਹੁਣ ਬਣਾਇਆ ਆਪਾਂ ਕਿ ਆਪਾਂ ਨਾਲ ਦੀ ਨਾਲ ਨਹੀਂ ਖਾ ਸਕਦੇ। ਇਹ ਅਚਾਰ ਆਪਾਂ ਹੁਣ ਵੀ ਖਾ ਸਕਦੇ ਹਾਂ, ਪਰ ਜਿਹੜਾ ਟੇਸਟ ਕਮ ਸੇ ਕਮ 3 ਤੋਂ 4 ਦਿਨਾਂ ਦੇ ਬਾਅਦ ਇਹਦੇ ਵਿੱਚ ਜਿਹੜੇ ਮਸਾਲੇ ਆਪਾਂ ਕੀਤੇ ਆ, ਇਹਦੇ ਵਿੱਚ ਵੀ ਚਾਹੇ ਇਹਦੇ ਵਿੱਚ, ਉਹ ਸਾਰੇ ਇਹਦੇ ਵਿੱਚ ਐਡ ਔਨ ਹੋ ਜਾਣਗੇ, ਵਿੱਚ ਮਿਕਸ ਹੋ ਜਾਣਗੇ ਔਲਿਆਂ ਦੇ ਨਾਲ, ਫਿਰ ਥੋੜ੍ਹਾ ਜ਼ਿਆਦਾ ਟੇਸਟੀ ਲੱਗੂਗਾ ਤੇ ਫਿਰ ਤੁਸੀਂ ਖਾਇਓ। ਬਾਕੀ ਇਹ ਨਹੀਂਗਾ ਕਿ ਖਾ ਨਹੀਂ ਸਕਦੇ, ਖਾ ਆਪਾਂ ਜਦੋਂ ਮਰਜ਼ੀ ਸਕਦੇ, ਚਾਹੇ ਅੱਜ ਖਾ ਲਓ, ਪਰ ਜਿਹੜਾ ਟੇਸਟ 2-4 ਦਿਨਾਂ ਨੂੰ ਆਉਣਾ, ਉਹ ਟੇਸਟ ਨਹੀਂ ਆਉਣਾ ਗਾ। ਲਓ ਜੀ, ਦੋ ਪ੍ਰਕਾਰ ਨਾਲ ਜਿਹੜਾ ਆਪਣਾ ਚਾਟ ਹੋ ਗਿਆ। ਤੀਸਰੇ ਨੰਬਰ ਤੇ ਆਪਾਂ ਪਾਉਣ ਲੱਗੇ ਤੀਸਰੇ ਤਰੀਕੇ ਦੇ ਨਾਲ, ਇਹਦੇ ਵਿੱਚ ਵੀ ਇਸਦਾ ਪਾਣੀ ਗਰਮ ਕਰਾਂਗੇ ਆਪਾਂ ਤੇ ਵਿੱਚ ਔਲੇ ਪਾ ਦਾਂਗੇ ਆਪਾਂ। ਲਓ ਜੀ, ਵਿੱਚ ਔਲੇ ਪਾਤੇ ਆਪਾਂ, ਨਾਲ ਹੀ ਆਪਾਂ ਥੋੜੀ ਜਿਹੀ ਹਲਦੀ ਇਹਦੇ 'ਚ ਵੀ ਪਾਵਾਂਗੇ ਤੇ ਚਾਹੇ ਨਮਕ ਵੀ ਪਾਵਾਂਗੇ। ਹੁਣ ਇਹਨਾਂ ਨੂੰ ਉਬਾਲਾਂਗੇ ਆਪਾਂ ਚੰਗੀ ਤਰ੍ਹਾਂ, ਠੀਕ ਹੈ ਜੀ। ਫਿਰ ਆਪਣਾ ਲਾਸਟ ਤਰੀਕਾ ਰਹਿ ਗਿਆ। ਇਹ ਸਾਰੇ ਅਚਾਰ ਠੰਡੇ ਹੋਣ ਤੋਂ ਬਾਅਦ ਆਪਾਂ ਪਾਵਾਂਗੇ ਉਹਨਾਂ ਦੇ ਵਿੱਚ। ਲਓ ਜੀ, ਜਿਹੜੇ ਆਪਣੇ ਔਲੇ ਉਬਲ ਗਏ ਆ, ਦੇਖੋ, ਇਹਨੂੰ ਹੁਣ ਛਾਣ ਕੇ ਲੈ ਕੇ ਆਉਂਦੀ ਮੈਂ। ਲਓ ਜੀ, ਤੇਲ ਰੱਖ ਲਿਆ ਕੜਾਹੀ ਦੇ ਵਿੱਚ। ਇਹ ਤੇਲ ਆ ਬਿਲਕੁਲ ਗਰਮ ਆ, ਆਪਾਂ ਇਹਦੇ ਵਿੱਚ ਹੀ ਪਾ ਦਾਂਗੇ ਔਲੇ। ਲਓ ਜੀ, ਮੈਂ ਅਚਾਰ ਪਾਉਂਗੀ। ਇਹ ਜਿਹੜਾ ਆਪਣਾ ਤੇਲ ਸੀ ਕੜਿਆ ਹੋਇਆ ਸੀ, ਇਹਦੇ ਵਿੱਚ ਆਪਾਂ ਜਿਹੜੇ ਔਲੇ ਉਬਲੇ ਹੋਏ ਆ, ਇਹਨਾਂ ਨੂੰ ਪਾਤਾ। ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਕੀ ਕਰਾਂਗੇ, ਤੁਹਾਨੂੰ ਪਤਾ ਹੀ ਆ ਮੇਨ ਮਸਾਲਾ ਜਿਹੜਾ ਹੈਗਾ, ਇੱਕ ਚਮਚਾ ਮੇਨ ਮਸਾਲੇ ਦਾ ਪਾ ਦਾਂਗੇ। ਠੀਕ ਹੈ ਜੀ। ਉਦੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ। ਨਮਕ ਥੋੜਾ ਪਾਵਾਂਗੇ ਕਿਉਂਕਿ ਆਪਾਂ ਪਾਣੀ 'ਚ ਵੀ ਪਾਇਆ ਸੀ। ਥੋੜੀ ਜਿਹੀ ਹਲਦੀ ਪਾਵਾਂਗੇ, ਥੋੜੀ ਜਿਹੀ ਮਿਰਚ ਪਾਵਾਂਗੇ। ਲਓ ਜੀ, ਲਓ ਜੀ, ਤਿੰਨ ਪ੍ਰਕਾਰ ਦੇ ਨਾਲ ਤੇ ਆਹ ਤੀਸਰਾ ਤਰੀਕਾ ਹੈ ਅਚਾਰ ਪਾਉਣ ਦਾ। ਜੀ, ਆਪਾਂ ਤੁਹਾਨੂੰ ਤਿੰਨ ਤਰੀਕਿਆਂ ਦੇ ਨਾਲ ਆਪਾਂ ਕਹਿ ਸਕਦੇ ਅਚਾਰ ਪਾਉਣਾ ਸਿਖਾਇਆ। ਇੱਕ ਤਾਂ ਆਪਾਂ ਤਰੀਕਾ ਸਭ ਤੋਂ ਪਹਿਲਾਂ ਸਿਖਾਇਆ ਸੀ ਜਿਹੜਾ ਬੋਇਲ ਕਰਕੇ ਇੱਕ ਫਾੜੀਆਂ ਦੇ ਤੌਰ ਤੇ ਜਿਹੜਾ ਅਚਾਰ ਪੈਂਦਾ, ਦੇਖੋ ਆ ਫਾੜੀ ਵਾਂਗੂ ਪਾਇਆ ਸੀ, ਇਹ ਅਚਾਰ ਦਾ ਤਰੀਕਾ ਹੋ ਗਿਆ। ਦੂਜਾ ਆਪਾਂ ਬਿਨਾਂ ਕਹਿੰਦੇ ਇਹਨੂੰ ਆਪਾਂ ਤੇਲ ਦੇ ਵਿੱਚ ਤਲ ਕੇ ਪਾਇਆ ਹਨਾ, ਬਿਨਾਂ ਤੇਲ ਤੋਂ, ਬਸ ਤੇਲ ਦੇ ਵਿੱਚ ਤਲ ਕੇ ਤੇ ਉਦੋਂ ਬਾਅਦ ਬਾਹਰ ਇਹਦੇ ਸਾਰਾ ਕੀਤਾ, ਇਹ ਦੂਸਰੇ ਪ੍ਰਕਾਰ ਨਾਲ ਹੋ ਗਿਆ। ਤੀਸਰਾ ਪ੍ਰਕਾਰ ਹੋ ਗਿਆ ਉਬਾਲ ਕੇ ਉਹਨੂੰ ਤੇਲ ਦੇ ਵਿੱਚ ਹੀ ਆਪਾਂ ਜਿਹੜੇ ਨਾਲ ਹੀ ਮੈਂ ਸਾਰੇ ਮਸਾਲਿਆਂ ਦੇ ਨਾਲ ਕਰ ਲਿਆ, ਸੌਟੇ ਕਰ ਲਿਆ ਚੰਗੀ ਤਰ੍ਹਾਂ।
ਤੇ ਜਿਹੜਾ ਆਪਣਾ ਅਚਾਰ ਆ, ਲਓ ਜੀ, ਗੈਸ ਕਰਤਾ ਬੰਦ। ਤਿੰਨ ਪ੍ਰਕਾਰ ਦਾ ਜਿਹੜਾ ਅੱਜ ਤੁਹਾਨੂੰ ਆਪਾਂ ਅਚਾਰ ਔਲੇ ਦਾ ਸਿਖਾਇਆ ਤਿੰਨ ਤਰੀਕਿਆਂ ਦੇ ਨਾਲ, ਤੇ ਹੋਪ ਆਸ ਕਰਾਂਗੇ ਜਿਹੜੇ ਤੁਹਾਨੂੰ ਮੇਰੇ ਅਚਾਰ ਪਾਉਣ ਦੇ ਤਰੀਕੇ ਤਿੰਨੇ ਹੀ ਵਧੀਆ ਲੱਗੇ ਹੋਣਗੇ। ਜੇ ਤੁਹਾਨੂੰ ਮੇਰੇ ਅਚਾਰ ਪਾਉਣ ਦੇ ਤਰੀਕੇ ਵਧੀਆ ਲੱਗੇ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੇ ਜਿਹੜਾ ਇਹ ਰੈਸਪੀ ਦੇ ਤੌਰ ਤੇ ਕਹਿ ਸਕਦੇ ਅਚਾਰ, ਤਿੰਨ ਤਰ੍ਹਾਂ ਦਾ ਅਚਾਰ ਪਾਉਣ ਦਾ ਤਰੀਕਾ ਕਿੱਦਾਂ ਦਾ ਲੱਗਾ, ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ। ਤੇ ਕੋਸ਼ਿਸ਼ ਕਰਾਂਗੇ, ਵੈਸੇ ਵੀ ਆਪਣੇ ਡੇਲੀ ਵਲੌਗ ਆਉਂਦੇ ਹੀ ਆ, ਪਲੀਜ਼ ਤੁਸੀਂ ਉਹ ਵੀ ਵਾਚ ਕਰਿਆ ਕਰੋ। ਤੇ ਨਾਲ ਦੇ ਨਾਲ ਸਮ ਟਾਈਮ ਆਪਣੇ ਜਿਹੜੇ ਕੁਕਿੰਗ ਦੇ ਆਪਣੇ ਰਿਲੇਟਡ ਹੁੰਦੇ ਆਪਣੇ ਵਲੌਗ, ਉਹ ਵੀ ਆ ਰਹੇ ਨੇ। ਸੋ ਸਮ ਟਾਈਮ ਵਿੱਚ ਵਿੱਚ ਕੁਕਿੰਗ ਦੇ ਆ ਰਹੇ ਨੇ, ਬਾਕੀ ਡੇਲੀ ਵਲੌਗ ਆਪਣੇ ਆ ਰਹੇ ਨੇ, ਸੋ ਉਹਨਾਂ ਨੂੰ ਵੀ ਤੁਸੀਂ ਸਪੋਰਟ। ਤੇ ਲਓ।